Kunal Passi ਤੇ jyoti nooran ਦਾ ਫਿਰ ਤੋਂ ਪੈ ਗਿਆ ਪੰਗਾ। Kunal Passi jyoti nooran ਦਾ ਪਹਿਲਾ ਪਤੀ ਹੈ, ਐਕਸ ਘਰ ਵਾਲਾ, ਤੇ ਹੁਣ ਉਸ ਦੇ ਨਾਲ ਕੋਈ ਹੋਰ ਰਹਿੰਦਾ। Jyoti nooran ਦਾ ਵਿਆਹ ਹੋ ਚੁੱਕਿਆ, ਪਰ ਫਿਰ ਵੀ ਇਹਨਾਂ ਦੀ ਕੰਟਰੋਵਰਸੀ ਲਗਾਤਾਰ ਚੱਲਦੀ ਰਹਿੰਦੀ ਹੈ। ਤੇ ਹੁਣ ਦੱਸਿਆ ਇਹੀ ਜਾ ਰਿਹਾ Kunal Passi ਵੱਲੋਂ ਕਿ jyoti nooran ਨੇ ਮੈਨੂੰ ਗੱਲਾਂ ਦੇ ਵਿੱਚ ਲਾ ਕੇ ਮੈਨੂੰ ਬੁਲਾ ਲਿਆ, ਪਰ ਉੱਥੇ ਮੁੰਡੇ ਖੜ੍ਹੇ ਸੀ, ਮੁੰਡਿਆਂ ਤੋਂ ਅਟੈਕ ਕਰਵਾ ਦਿੱਤਾ ਮੇਰੇ ਉੱਤੇ। ਤੁਸੀਂ ਸਕਰੀਨ 'ਤੇ ਫੋਟੋਆਂ ਦੇਖ ਰਹੇ ਹੋ, Kunal Passi ਦੇ ਚਿਹਰੇ ਉੱਤੇ, ਬਾਹਾਂ ਦੇ ਉੱਤੇ ਕਾਫੀ ਸੱਟਾਂ ਲੱਗੀਆਂ ਹੋਈਆਂ ਨੇ। ਤੇ ਦੂਜੇ ਪਾਸੇ jyoti nooran ਇਹ ਬੋਲ ਰਹੀ ਹੈ ਕਿ Kunal Passi ਮੈਨੂੰ ਫੋਨ ਕਰਦਾ, Kunal Passi WhatsApp ਕਾਲਾਂ ਕਰਦਾ, ਵੀਡੀਓ ਕਾਲ ਕਰਦਾ, ਤੇ Kunal Passi ਇਹ ਗੱਲ ਵੀ ਬੋਲਦਾ ਕਿ ਮੇਰੇ ਕੋਲ ਪ੍ਰੂਫ ਨੇ, ਮੈਂ ਪ੍ਰੂਫ ਸ਼ੇਅਰ ਕਰ ਦੇਣੇ ਨੇ। ਤਾਂ ਉਸ ਬਹਿਕਾਵੇ ਦੇ ਵਿੱਚ ਆ ਕੇ Kunal Passi ਨੇ ਮੈਨੂੰ ਬੁਲਾਇਆ ਤੇ ਮੈਂ ਉੱਥੇ ਗਈ, ਤਾਂ ਉੱਥੇ ਉਸਨੇ ਬਹੁਤ ਸਾਰਾ ਧੱਕਾ ਕੀਤਾ, ਮੇਰੀ ਗੱਡੀ 'ਤੇ ਅਟੈਕ ਕੀਤਾ। ਤੇ Kunal Passi ਦਾ ਉਲਟ ਕਹਿਣਾ ਕਿ ਮੈਨੂੰ ਕੁੱਟਿਆ ਮਾਰਿਆ। Kunal Passi ਨੇ ਇਹ ਵੀ ਕਿਹਾ ਕਿ ਜਿੰਨੇ jyoti nooran ਦੇ ਨਾਲ ਮੁੰਡੇ ਰਹਿੰਦੇ ਨੇ, ਸਾਰੇ ਨਸ਼ੇ ਵੇਚਦੇ ਨੇ, ਨਸ਼ੇੜੀ ਨੇ, ਤੇ ਮੇਰੇ ਉੱਤੇ ਉਹਨਾਂ ਨੇ ਅਟੈਕ ਕੀਤਾ। ਹੁਣ ਅਸਲ ਸੱਚਾਈ ਕੀ ਹੈ ਇਹ ਤਾਂ ਰੱਬ ਜਾਣਦਾ, ਪਰ ਕਿਤੇ ਨਾ ਕਿਤੇ ਇਹਨਾਂ ਦੇ ਉਹਨਾਂ ਦੀ ਕੰਟਰੋਵਰਸੀ ਲਗਾਤਾਰ ਚੱਲ ਰਹੀ ਹੈ ਤੇ ਚੱਲਦੀ ਆ ਰਹੀ ਹੈ। ਦੋਨਾਂ ਨੇ ਥਾਣੇ ਦੇ ਵਿੱਚ ਜਾ ਕੇ ਇੱਕ ਦੂਜੇ ਖਿਲਾਫ ਕਾਰਵਾਈ ਕਰਵਾਈ ਹੈ। Jyoti nooran ਤੇ ਉਸਦਾ ਪਤੀ ਪਹੁੰਚਿਆ ਤੇ ਦੂਜੇ ਪਾਸੇ Kunal Passi ਪਹੁੰਚਿਆ। ਜੋ ਵੀ ਗੱਲਬਾਤ ਹੋਈ ਆ ਸਾਰੀ ਪ੍ਰਸ਼ਾਸਨ ਨੂੰ ਦੱਸੀ ਆ। ਹੁਣ ਅੱਗੇ ਕਾਰਵਾਈ ਪ੍ਰਸ਼ਾਸਨ ਕਰ ਰਿਹਾ। ਆਖਿਰਕਾਰ ਗਲਤੀ ਕਿਸ ਦੀ ਹੈ, ਕਿਸ ਨੇ ਪਹਿਲਾਂ ਮਾਰਕੁੱਟ ਕੀਤੀ? Jyoti nooran ਦਾ ਕਹਿਣਾ ਕਿ ਇਹ ਸਾਨੂੰ ਤੰਗ ਪਰੇਸ਼ਾਨ ਕਰਦਾ, ਤੇ Kunal Passi ਦਾ ਕਹਿਣਾ ਕਿ jyoti nooran ਨੇ ਮੈਨੂੰ ਗੱਲਾਂ ਦੇ ਵਿੱਚ ਲਾ ਕੇ ਮੈਨੂੰ ਪੁਲ ਦੇ ਉੱਤੇ ਬੁਲਾਇਆ ਤੇ ਉੱਥੇ ਬਹੁਤ ਸਾਰੇ ਮੁੰਡੇ ਇਕੱਠੇ ਕੀਤੇ ਹੋਏ ਸੀ, ਮੇਰੀ ਗੱਡੀ 'ਤੇ ਅਟੈਕ ਕਰ ਦਿੱਤਾ, ਮੇਰੀ ਗੱਡੀ ਦੇ ਵਿੱਚ ਗੱਡੀ ਮਾਰੀ jyoti nooran ਦੇ ਗੁੰਡਿਆਂ ਨੇ। ਹੁਣ ਅਸਲ ਸੱਚਾਈ ਕੀ ਹੈ? Jyoti nooran ਕੁਝ ਹੋਰ ਬੋਲ ਰਿਹਾ, Kunal Passi ਕੁਝ ਹੋਰ ਬੋਲ ਰਿਹਾ। ਜੋ ਵੀ ਹੋਏਗਾ ਤੁਹਾਨੂੰ ਅਸੀਂ ਅਪਡੇਟ ਦੇ ਦਿਆਂਗੇ। ਜਲਦ ਮਿਲਾਂਗੇ ਤੁਹਾਨੂੰ ਨਵੀਂ ਅਪਡੇਟ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਸ਼ੇਅਰ ਕਰਿਓ ਜੀ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।